ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਤਿ ਜੁਗਾਵ ਸਤ ਹੈ ਭੀ ਸਤ ਨਾਨਕ ਹੋਸੀ ਭੀ ਸਤ ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ ਚੁਪੈ ਚੁਪ ਨ ਹੋਵਈ ਜੇ ਲਾਇ ਰਹਾ ਨਿਵਤਾਰ ਉਹ ਕਿਆ ਘੁਖਣਾ ਉਤਰੀ ਜੇ ਬੰਨਾਪੁਰਿਆ ਭਾਰ ਸਹਸਿਆਣ ਪਾ ਲਖ ਹੋਇ ਤਾ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮਿਓ ਤਮਨੀ ਚਹੁ ਕਉ ਲਖ ਦੁਖ ਸੁਖ ਪਾਈਐ ਹਕਨਾ ਹੁਕਮੀ ਬਖਸੀਸ ਹੁਕਮੀ ਸਦਾ ਪੁਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ ਬਝੈ ਤਾ ਹਉਮੈ ਕਹੈ ਨਾ ਕੋਇ ਗਾਵੈ ਕੋ ਤਾਣ ਹੋਵੈ ਤਸੈ ਤਾਣ ਗਾਵੈ ਕੋ ਦਾਤਿਆਣ ਨੀਸਾਣ ਗਾਵੈ ਕੋ ਗੁਣ ਵਡਿਆਈਆਂ ਚਾਰ ਗਾਵੈ ਕੋ ਵਿਦਿਆਵਖ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇਹ ਗਾਵੈ ਕੋ ਜੀਅ ਲੈ ਫਿਰ ਦੇਹ ਗਾਵੈ ਕੋ ਜਾਪੈ ਦਿਸੈ ਦੂਰ ਗਾਵੈ ਕੋ ਵੇਖੈ ਹਾਗਰਾ ਹضور ਕਥਨਾ ਕਸੀ ਨ ਆਵੈ ਤੋਟ ਰਾਜਕਾਰ ਚਕਤੀ ਕੋਟੀ ਕੋਟ ਕੋਟ ਦੇਦਾ ਦੇਲੇ ਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਬਿਕ ਸਵੇਂ ਪ੍ਰਵਾਹ ਸਾਚਾ ਸਾਹਿਬ ਸਾਚ ਨਾਇ ਆਖਿਆ ਭਾਉ ਅਪਾਰ ਆਖੇ ਮੰਗੇ ਵੇਹ ਦੇਹ ਦਾਤ ਕਰੇ ਦਾਤਾਰ ਫਿਰ ਕਿ ਅੱਗੇ ਰਖੀਐ ਜਿੱਦ ਸਾ ਦਰਬਾਰ ਮੋਹ ਕੈ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅਮਰਤ ਵੇਲਾ ਸਾਚ ਨਾਉ ਵਢਿਆਈ ਵਿਚਾਰ ਕਰਮੀ ਆ ਕੱਪੜਾ ਨਦਰੀ ਮੁਖ ਦਿਵਾਨ ਨਾਨਕਿ ਵੇ ਜਾਣੀਐ ਸਾਬ ਆਪੇ ਸਚਿਆਰਥ ਆਪਿਆਂ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਰਨਜਨ ਸੋਇ ਜਿਨ ਸੇਵਿਆ ਤਨ ਪਾਇਆ ਮਾ ਨਾਨਕ ਗਾਵੀਐ ਗੁਣ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰਸੁ ਘਰ ਲੈ ਜਾਇ

ਸਰਨਾ ਜੀ ਆਕਾਰ ਦਾਤਾ ਸੋਮੈ ਵਿਸਰਨਾ ਜਾਈ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਆ ਨਾਲ ਚੱਲੇ ਸਭ ਕੋਏ ਚੰਗਾ ਨਾਮ ਰਖਾਇ ਕਹ ਜਸ ਕੀਰਤ ਜਗਲੇ ਜੇ ਤਿਸ ਨਗਰ ਨਾ ਭਈ ਦਾਵਾ ਤਨ ਪੁੱਛੈ ਕੇ ਕੀਟਾਂ ਅੰਗਰ ਕੀਟ ਕਰ ਦੋਸੀ ਦੋਸਤਰ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁਣ ਦੇਹ ਤਿਹ ਹਾ ਕੋ ਨ ਸੁਝਈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਦ ਪੀਰ ਸੁਰਨਾ ਸੁਣਿਆ ਘਰ ਤਵਲੇ ਆਕਾਸ਼ ਸੁਣਿਆ ਦੀਪ ਲੋਪਾ ਤਾਰ ਸੁਣਿਆ ਕੋਹਿਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬਰਮਾ ਇੰਦ ਸੁਣਿਆ ਮੁਕਸ਼ਾ ਲਾਹ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾਰ ਇਸ ਨਾਮ ਸੁਣਿਆ ਪੜ ਪੜ ਪਾਰ ਹਿਮਾਨ ਸੁਣਿਆ ਲਾਗੈ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾਹ ਸੁਣਿਆ ਸਿੱਖ ਪੀਰ ਪਾਤ ਸਾਹਾ ਸੁਣਿਆ ਅੰਦੇ ਪਾਵਹਿ ਰਾਹ ਸੁਣਿਆ ਹਾਥ ਵੈ ਸਦਾ ਹੋ ਨਾਨਕ ਭਗਤ ਦਾ ਸਦਾ ਵਿਦਾਂ ਸੁਣੈ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੈ ਪਛਾ ਪਛਤਾਏ ਤਾਂਨ ਕਲਮ ਨ ਲਿਖਣ ਹਾਰ ਮੰਨੇ ਕਾਬਹ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮਹੁ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਮਾਰਗਠਾ ਕਨ ਨ ਪਾਏ ਮਨੈ ਪਖਸਿਓ ਪ੍ਰਗਟ ਜਾਏ ਮਨੈ ਮਦ ਨ ਚੱਲੇ ਪੰਥ ਮਨੈ ਧਰਮ ਸੇਤੀ ਸਨ ਬੰਧਐ ਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵਹਿ ਮੂਖ ਦਵਾਰ ਮਨੈ ਪਰਵਾਰੈ ਸਾਧਾਰਨ ਮਨੈ ਤਰੈ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨਾ ਭੇਖ ਐਸਾ ਨਾਮ ਨਰੰਜਨ ਹੋਵੇ ਜੇ ਕੋ ਮਨ ਜਾਣੈ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹ ਹੈ ਦਰ ਰਾਜਾਨ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨ ਨਾਹੀ ਸੁਮਾਰ ਤੋਲ ਧਰਮ ਦਇਆ ਕਾ ਪੂਤ ਸੰਤੋਖ ਸਾਪ ਰਖਿਆ ਜਨ ਸੂਤ ਜੇ ਕੋ ਬਝਾ ਹੋਵੈ ਸਚਿਆਰ ਧਰ ਲੈ ਉਪਰ ਕੇ ਤਾਂ ਭਾਰ ਧਰਤੀ ਹੋਰ ਪਰੈ ਹੋਰ ਹੋਰ ਇਸ ਤੇ ਭਾਰਤ ਲੈ ਕਵਣ ਜੋਰ ਜੀਵ ਜਾਤ ਰੰਗਾ ਕੇ ਨਾਵ ਸਭਨਾ ਲਿਖਿਆ ਬੁੜੀ ਕਲਾਮ ਇਹੋ ਲਿਖ ਖਲਖ ਜਾਣੇ ਕੋਈ ਲੇਖਾ ਲਿਖਿਆ ਕਿਤਾ ਹੋਏ ਕਿਤਾ ਤਾਨ ਸਵਾਲਿ ਹਰੂਪ ਕੀਤੀ ਦਾ ਜਾਣੇ ਕੋਣ ਕੂਤੰ ਕਿਤਾ ਪਸਾਉ ਏ ਕੋ ਕਵਾਉ ਦਸਤੇ ਹੋਏ ਲਖ ਦਰਿਆ ਕੁਦਰਤ ਕਮਨ ਕਹਾਵੀ ਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤਦ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਜਪ ਸੰਖ ਭਾਵ ਅ ਸੰਖ ਪੂਜਾ ਸੰਖ ਤਪ ਤਾ ਅ ਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮੰਗ ਰਹਿ ਉਦਾਸ ਅਸੰਖ ਭਗਤ ਗੋਣ ਬਿਆਨ ਵਿਚਾਰ ਅਸੰਤ ਸਤੀ ਅਸੰਖ ਦਾਤਾਰ ਸੰਖ ਸੂਰਮੋਹ ਭਕਸਾਰ ਅਸੰਖ ਮੋਨ ਲਿਵ ਲਾਇ ਤਾਰ ਗੁੰਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵੇ ਇਕ ਵਾਰ ਜੋ ਤਦ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੂਰ ਅਸੰਖ ਚੋਰ ਆਰਾਮ ਘੂਰ ਅਸੰਖ ਮਰ ਕਰਨ ਜਾਹੀ ਜੋਰ ਸੰਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਊੜਿਆ ਰੂੜੇ ਵਿਰਾਹੇ ਅਸੰਖ ਮਲੇਸ਼ ਮਲ ਪਖ ਕਾਹੇ ਅਸੰਖ ਨੰਦਰ ਸਰ ਕਰਹੇ ਭਾਰ ਨਾਨਕ ਨੀਜ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤਦ ਭਾਵੇ ਸਾਈ ਭਲੇ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਸੰਖ ਨਾਮ ਸੰਖਤਾਵ अगम अगम संख लो असंख हे सिर भार पार अख़री नाम अखरी सालाह अख़री ज्ञान गीत गुण गाह अखरी लिखण बोलण बाण अखरा सर संजोग वखाणे ते ते पाहे ਜੇਤਾ ਕੀਤਾ ਤੇਤਾ ਨਾ ਵਿਣਦਾ ਵੈ ਨਾਹੀ ਕੋ ਥਾਉ ਕੁਦਰਤ ਕਵਣ ਕਹਾ ਵਿਚਾਰ ਵਾਰ ਨ ਜਾਵਾ ਏਕ ਵਾਰ ਜੋ ਤੁਦ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮ ਨਿਰੰਕਾਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤਾ ਉਤਰ ਸੁਖੇ ਮੂਤ ਭਲੀ ਤੇ ਕੱਪੜ ਹੋਏ ਦੇ ਸਾਬੂਨ ਲਈਆ ਉਹ ਧੋਏ ਭਰੀਏ ਮਤ ਪਾਪਾਂ ਕੈ ਸੰਗ ਧੋਪੈ ਨਾਵੇ ਕੈ ਰੰਗ ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨ ਲਿਖ ਲੈ ਜਾਹੂੰ ਆਪੇ ਬੀਜਾ ਪੀ ਹੀ ਖਾਹੋ ਨਾਨਕ ਹੁਕਮੀ ਆਵੋ ਜਾਹੋ ਤੀਰਥ ਤਪਦਾ ਆਦਤ ਦਾਣ ਜੀ ਕੋ ਪਾਵੇ ਤਿਲ ਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਲਾਉ ਸਭ ਗੁਣ تیرੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਤਾ ਬਾਣੀ ਬ੍ਰਹਮਾ ਸਤ ਸੋਹਣ ਸਦਾ ਮਨ ਚਾਉ ਕਵਣ ਸੋ ਵੇਲਾ ਵਖਤ ਕਵਣ ਕਵਣ ਥਿਤ ਕਵਣ ਵਾਰ ਕਵਣ ਸਿਰਤੀ ਮਾਹੋ ਕਵਣ ਜਤੂ ਆਇ ਆਕਾਰ ਵੀਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ ਵਖਤ ਨ ਪਾਇਓ ਕਾਦੀਆ ਜੇ ਲਿਖਣ ਦੇ ਕੁਰਾਨ ਛਤ ਵਾਰ ਨ ਜੋਗੀ ਜਾਣੇ ਰਤਮਾਹੋ ਨ ਕੋਈ ਜਾ ਕਰਤਾ ਸਿਰ ਠੀਕ ਹੋ ਜਾਵੇ ਆਪੇ ਜਾਣੈ ਸੋਈ ਕਿਉ ਕਰ ਆਖਾਂ ਕਿਵਸਾ ਲਾਹੀ ਕਿ ਉਮਰ ਨਹੀਂ ਕਿਵ ਜਾਣਾਂ ਨਾਨਕ ਆਖਣ ਸਭ ਕੋ ਆਖੇ ਕਦੂ ਇੱਕ ਸਿਆਣਾ ਵੱਡਾ ਸਾਹੇ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣ ਅਗੈ ਗਿਆਨ ਸੋ ਹੈ ਪਾਤਾ ਲਾ ਪਾਤਾ ਲਖ ਆਗਾ ਸਾਇ ਆਗਾਸ ਉੜ ਕੇ ਉੜ ਕੇ ਭਾਗ ਥਕੇ ਵੇਦ ਕਹਿਣਿ ਕਵਾਕ ਸਹਸ ਠਾਰਹ ਕਹਿਣ ਕਤੇ ਬਾਸ ਲੂਇ ਕਤਾਤ ਲੇਖਾ ਹੋਇ ਤਾ ਲਿਖੀਐ ਲੇਖਾ ਹੋਇ ਵਿਨਾਸ ਨਾਨਕ ਵਡਾ ਆਖੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਹੀ ਕੀ ਸਰਤ ਨ ਪਾਈਐ ਨਦੀਆਂ ਤੈਵਾਹ ਭਗਵਾਨ ਸਮੁੰਦ ਨਾ ਜਾਣੀਐ ਸਮੁੰਦ ਸਾ ਸਰ ਸੰਤਾਨ ਗ੍ਰਹਾ ਸੇਤੀ ਮਾਰ ਧਨ ਕੀੜੇ ਤੁਲ ਨਾ ਹੋਵਨੀ ਜੇ ਤਸ ਮਨ ਹੋ ਨ ਬਿਸਰਹਿ ਅੰਤਨ ਸ਼ਕਤੀ ਕਹਿਣ ਨ ਅੰਤੰਤਨ ਕਰਨੇ ਬੇੜ ਨ ਅੰਤੰਤਨ ਦੇਖਣ ਸੁਣਨ ਨ ਅੰਤੰਤਨ ਜਾਪੈ ਕਿਆ ਮਨ ਮੰਤਰ ਅੰਤਨ ਜਾਪੈ ਤੀ ਤਾਇ ਆਕਾਰ ਅੰਤਨ ਜਾਪੈ ਪਾਰਾਵਾਰ ਅੰਤਕਾਰਣ ਕੀਤੇ ਬਿਲਾ ਹੈ ਤਾਗੇ ਅੰਤਨ ਪਾਏ ਜਾਹਿ ਇਹੋ ਅੰਤ ਨਾ ਜਾਣੈ ਕੋਵੇ ਭਗਤਾ ਕਹੀਂ ਐ ਭਗਤਾ ਹੋਵੇ ਵੱਡਾ ਸਾਹਿਬ ਊਚਾ ਥਾਉ ਊਚ ਪਰ ਊਚਾ ਨਾਉ ਇਹ ਵਡੂ ਊਚਾ ਹੋ ਵਕੂਏ ਤੇ ਸੁੱਚ ਕੋ ਜਾਣੈ ਸੋਏ ਜਿਵੜੇ ਆਪ ਜਾਣੈ ਆਪਾਪ ਨਾਨਕ ਨਦਰੀ ਕਰਮੀ ਦਾਤ ਭਗਤਾ ਕਰਮ ਨਿਖਿਆ ਨਾ ਜਾਏ ਵੱਡਾ ਦਾਤਾ ਤੇ ਨਾt ਮਾਇ ਕੇਤੇ ਮੰਗਹਿ ਜੋ ਦੇ ਅਪਾਰ ਤੇ ਧਿਆ ਗਣਕ ਨਹੀਂ ਵਿਚਾਰ ਕੀਤੇ ਕਪਟ ਟਟੇ ਵੇਕਾਰ ਕੀਤੇ ਲੈ ਲੈ ਮੁਕਰ ਪਾਹੇ ਕੀਤੇ ਮੂਰਖਾ ਹੀ ਖਾਹੀ ਕੀਤੇ ਆ ਦੂਖ ਭੂਖ ਸਦ ਮਾਰੇ ਪੇਦਾ ਤੇਰੀ ਦਾਤਾਰ ਬੰਦ ਕਲਾਸੀ ਪਾਣੇ ਹੋਏ ਹੂ ਰਾਖ ਨਾ ਸਕੈ ਕੋਏ ਜੇ ਕੋ ਖਾਇ ਤੇ ਅਖਣ ਪਾਏ ਹੋ ਜਾਣੇ ਜੀਤੀਆਂ ਮੁਹ ਖਾਏ ਆਪੇ ਜਾਣੇ ਆਪੇ ਦੇ ਆਥੇ ਸੇ ਭੇਕੇ ਕੀ ਕੇ ਜਿਸ ਨੂੰ ਬਖਸੇ ਸਿਖਤਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਪੰਡਾਰ ਅਮੁੱਲਾ ਵਹਿ ਮੁੱਲ ਲੈ ਜਾਹੇ ਮੁੱਲ ਭਾਏ ਅਮੁੱਲਾ ਸਮਾਹੇ ਅਮੁੱਲ ਧਰਮ ਅਮੁੱਲ ਦੀ ਬਾਣ ਮੁੱਲ ਤੁਲ ਅਮੁੱਲ ਪ੍ਰਵਾਣ ਮੁੱਲ ਬਖਸੀ ਸ ਮੁੱਲਣੀ ਸਾਣ ਮੁੱਲ ਕਰਮ ਮੁੱਲ ਪ੍ਰਮਾਣ ਅਮੁੱਲੋ ਮੁਲਾਕਾ ਨਾ ਜਾਇ ਆਖ ਆਖ ਰਹੀ ਲਿਵ ਲਾਇ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰਹੀ ਵਖਿਆਣ आखे भर में आखे एंदे आखे गोपी ता गोविंद आखे सर आखे सिद्ध आखे केते कीते बुद्ध आखे दान आखे देव आखे सुर नर मुन जन सेव कीते आखे, आखे आखन पाहे कीते कह कह उठ उठ जाहे ते कीते होर करे ता आख न सके के के ਜੇ ਵਡ ਭਾਵੈ ਤੇਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾ ਲਖੀਐ ਸਰਗਾ ਵਾਰਾ ਗਾਵਾਰ ਸੋ ਦਰ ਕੇ ਹਾਸੋ ਘਰ ਕੇ ਹਾ ਜਤ ਵਹ ਸਰਬ ਸਮਾਲੇ ਵਾਜੇ 나ਗ ਨੀਖ ਸੰਖਾ ਕੀਤੇ ਵਾਵਣ ਹਾਰੇ ਕਿਤੇ ਰਾਗ ਪਰਿ ਸੋ ਕਹੀਨ ਕੀਤੇ ਗਾਵਣ ਹਾਰੇ ਗਾਹੇ ਤੁਹਾਨੂੰ ਪਾਉਣ ਪਾਣੀ ਵੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵਹਿ ਜਿਤ ਗੁਪਤ ਲਿਖ ਜਾਣਹਿ ਨਿਕਲਤ ਪਰ ਵਿਚਾਰੇ ਗਾਵਹਿ ਸਰਬਰਮਾ ਦੇਵੀ ਸੋਹਣ ਸਦਸvare ਗਾਵਹਿ ਦੇ ਦਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਹਿ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਦੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਬਣਦ ਰਕੇਸ਼ਰ ਜੁਗ ਜੁਗ ਵੇਦਾ ਨਾਲੇ ਗਾਵਹਿ ਮੋਹਣੀਆਂ ਮਨ ਮੋਹਣ ਸਰਗਮਤਿ ਭਿਆਲੇ ਗਾਵ ngânਤ ਨਿਤ ਉਪਾਏ ਤੇਰੇ ਅਠਸਠ ਤੀਰਥ ਨਾਲੇ ਗਾਵਹਿ ਜੋਦ ਮਹਾ ਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਧਾਰੇ ਸੇਂਤ ਤੁਧ ਨੂੰ ਗਾਵਹਿ ਜੋ ਤੁਧ ਭਾਵ ਮਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸਿਮੈ ਚਿਤਨ ਆਵਨ ਨਾਨਕਾ ਵਿਚਾਰਿਐ ਸੋਈ ਸੋਈ ਸਦਾ ਸਤ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਇ ਨ ਜਾਸੀ ਰਤਨਾ ਦੇ ਨਰ ਜਾਇ ਰੰਗੀ ਰੰਗੀ ਭਾਤੀ ਕਰ ਕਰ ਜਨ ਸੀ ਮਾਇਆ ਜਿਨ ਉਪਾਈ ਕਰ ਕਰ ਵੇਖੈ ਕੀ ਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰ ਸੀ ਹੁਕਮ ਨਾ ਕਰਨ ਜਾਈ ਸੋ ਪਾਤਸ਼ਾਹ ਸਾਹਾ ਪਾਤਸ਼ਾਹ ਸਾਹਿਬ ਨਾਨਕ ਰਹਿਣ ਰਜਾਈ हुंदा संतोष शरण पद ਝੋਲੀ ਧਿਆਨ ਕੀ ਕਰਹਿ ਮਹਿ ਭੂਤ ਕਿੰਥਾ ਕਾਲ ਕੁਵਾਰੀ ਕਾਇਆ ਜੁਗਤ ਰੰਡਾ ਪ੍ਰਤੀਤ ਆਈ ਪੰਥੀ ਸਗਰਜ ਮਰਤੀ ਮਰ ਜੀਤੈ ਜਗ ਜੀਤ ਆਦੇਸ਼ ਸਹ ਆਦੇਸ਼ ਆਦ ਨੀਲ ਨਾਦ ਨਾਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦਾ ਭੰਡਾਰਨ ਘਟ ਘਟ ਵਜਹਿ ਨਾਦ ਆਪਨਾਥ ਨਾਚੀ ਸਭ ਜਾ ਕੀ ਰਦ ਸਿਧਿ ਅਵਰਾ ਸਾਧ ਸੰਯੋਗ ਜੋਗ ਦੋਇਕਾਰ ਚਲਾਵਹਿ ਲੇਖਿ ਆਵਹਿ ਭਾਗ ਆਦੇਸਤ ਸਹ ਆਦੇਸ ਆਦ ਨੀਲ ਨਾਗ ਨਾਥ ਜੋ ਜੁਗ ਏਕੋ ਵੇਸ ਇਕਾ ਮਾਈ ਜੁਗਤੈ ਆਈ ਤੈ ਚੇਲੇ ਪ੍ਰਵਾਣ ਸੰਸਾਰੀ ਇਕ ਪੰਢਾਰੀ ਇਕ ਲਾਏ ਦੀ ਬਾਣ ਜਿਮ ਤਿਸ ਭਾਵੈ ਤਵ ਚਲਾਵੈ ਜਿਮ ਹੋਵੈ ਪਰਮਾਣ ਉਹ ਵੇਖੈ ਉਹਨਾਂ ਨਜ਼ਰ ਨਾ ਆਵੇ ਬਹੁਤਾ ਹੋ ਵਿਡਾਨ ਆਦੇਸ ਸਹ ਆਦੇਸ ਆਦ ਨੀਲ ਨਾਗ ਨਾਥ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਪੰਡਾਰ ਜੋ ਕੁਛ ਪਾਇਆ ਸੋਏ ਕاوار ਕਰ ਕਰ ਵੇਖੈ ਸਰ ਜਨ ਹਾਰ ਨਾਨਕ ਸੱਚੇ ਇੱਕ ਸਾਥੀ ਕਾਰ ਆਦੇਸ ਸਹ ਆਦੇਸ ਆਦ ਨੀਲ ਨਾਗ ਨਾਥ ਜੁਗ ਜੁਗ ਏਕੋ ਵੇਸ ਇਕ ਨੋ ਜੀ ਪੌ ਲਖ ਹੋਏ ਲਖ ਹੋਏ ਲਖ ਵੀਸ ਲਖ ਲਾ ਗੇੜਾ ਆਖੀ ਹੈ ਇਕ ਨਾਮ ਜਗਦੀਸ ਏਤਰਾ ਹੀ ਪਤ ਪਵਣੀਆਂ ਡੜੀਆਂ ਹੋਏ 21 ਸੁਣ ਗੱਲ ਆਕਾਸ਼ ਕੀ ਕੇਟਾ ਹੀ ਰੀਸ ਨਾਨਕ ਨਗਰੀ ਪਾਈਐ ਗੂੜੀ ਗੂੜਾ ਠੀਸ ਆਖਣ ਜੋਰ ਚ ਪਰ ਹਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋ ਨਾ ਜੀਵਨ ਮਰਨ ਨਾ ਜੋਰ ਜੋਰਨ ਨਾ ਮਾਲ ਮਨਸੋ ਜੋਰਨ ਸੁਰਤੀ ਗਿਆਨ ਵਿਚਾਰ ਜੋਰਨ ਜੁਗਤੀ ਛੁਟੈ ਸੰਸਾਰ ਜਿਸ ਹਥ ਜੋਰ ਕਰ ਵੇਖੈ ਸੋਏ ਨਾਨਕ ਤਮ ਨੀਤ ਨਾ ਕੋਏ ਰਾਤੀ ਰੁਤੇ ਜਤੀਵਾਰ ਪਵਨ ਪਾਣੀ ਅਗਨੀ ਪਾਤਾਲ ਤਿਸమే ਧਰਤੀ ਥਾਪ ਰਖੀ ਧਰਮ ਸਾਥ ਤਿਸੇ ਜੀਵ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥਾ ਸੋਹਣ ਪੰਚ ਪ੍ਰਵਾਹ ਨਦਰੀ ਕਰਮ ਪਵੈ ਨੀਸਾਣ ਕਚ ਪਕਾਈ ਉਥਾ ਪਾਏ ਨਾਨਕ ਆ ਜਾਪੈ ਜਾਏ ਧਰਮ ਖੰਡ ਕਾਹੀ ਹੋ ਧਰਮ ਗਿਆਨ ਖੰਡ ਕਾ ਖੋ ਕਰਮ ਕੀਤੇ ਪਵਨ ਪਾਣੀ ਵੈਸੰਤਰ ਕੀਤੇ ਕਾਨ ਮਹੇਸ ਕੀਤੇ ਬ੍ਰਹਮ ਘਾਰਤ ਘੜੀਏ ਰੂਪ ਰੰਗ ਕੇ ਵੇਸ ਕੀਤੀਆਂ ਤਰਨ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੰਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਾਨ ਮੁਨ ਕੇਤੇ ਕੇਤੇ ਰਤਨ ਸਮੁੰਦ ਕੀਤੀਆਂ ਖਾਣੂ ਕੀਤੀਆਂ ਬਾਣੀ ਕੇਤੇ ਪਾਤ ਨਰਿੰਦਨ ਇਤਿਹਾਸਰ ਤੇ ਸੇਵਕਤ ਨਾਨਕੰ ਤਨੰਤ ਗਿਆਨਖੰਡ ਮਹ ਗਿਆਨ ਪ੍ਰਚੰਡ ਤਿੱਥੈ ਨਾਲ ਜਨੋਦ ਕੋੜੀ ਆਨੰਦ ਸ਼ਰਮਖੰਡ ਕੀ ਬਾਣੀ ਰੂਪ ਤਿੱਥੈ ਧਾਰਤ ਘੜੀਆਂ ਬਹੁਤਿਆਨੂਪ ਤਾਂ ਕੀ ਗੱਲ ਨਾ ਕਥਿਆ ਨਾ ਜਾਹੀ ਜੀ ਕੋ ਕਹਿ ਪੁੱਛੈ ਪਛਤਾਇ ਤਿੱਥੈ ਘੜੀਆਂ ਸੁਰਤ ਮਤ ਮਨ ਬੋਧ ਤਿੱਥੈ ਘੜੀਆਂ ਸੁਰ ਅਸਦਾ ਕੀ ਸੁੱਧ ਕਰਮਕਾਂਡ ਕੀ ਬਾਣੀ ਜੋਰ ਤਿੱਥਾ ਹੋਰ ਨਾ ਕੋਈ ਹੋਰ ਤਿੱਥਾ ਜੋਦ ਮਹਾਬਲ ਸੂਰ ਤਨ ਮਹਾਰਾਮ ਰਹਿਆ ਭਰਪੂਰ ਤਿੱਥਾ ਸੀਤੋ ਸੀਤਾ ਮਹਮਾ ਮਾਹੇ ਤਾਂ ਕੇ ਰੂਪ ਨ ਗਥਨ ਜਾਹੇ ਨਾ ਹੋ ਮਰਹੇ ਨਾ ਠਾਗੇ ਜਾਹੇ ਜਿਨ ਕਾ ਰਾਮ ਵਸੈ ਮਨ ਮਾਹੇ ਤਿੱਥਾ ਭਗਤ ਵਸੈ ਕੇ ਲੋ ਅਕਰਹਿ ਅਨੰਦ ਸੱਚਾ ਮਨ ਸੋਏ ਕਾਚਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਿਰਨ ਹਾਲ ਤਿਛਾਖੰਡ ਮੰਡਲ ਵਰ ਭੰਦ ਜੀ ਕੋ ਕਥੈ ਤੰਤ ਨਾਨਕ ਤਿਛਾ ਲੋਲੋ ਆਕਾਰ ਜਿਉ ਜੀ ਹੁਕਮ ਤਿ ਵੈ ਤਿਵਕਾਰ ਵੇਖੈ ਵਿੰਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਭੀਰਜ ਸੁਨਿਆਰ ਹਰਣ ਮਤ ਵੀਨ ਹਥਿਆਰ

ਚੰਗਿਆਈਆਂ ਬੁਰਿਆਈਆਂ ਵਾਚ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ